ਲੈ ਵੀ ਮਿੱਤਰੋ, ਦੇਖੋ ਮੱਕੀ। ਕਹਿੰਦੇ ਬੇਗਾਨੇ ਹੱਥ ਖੇਤੀ ਕਦੇ ਨਾ ਹੁੰਦੇ ਬੱਤੀਆਂ ਤੋਂ ਤੇਤੀ। ਆਹ ਦੇਖ ਲਓ, ਰਿਓ ਪਵਾਇਆ ਹੈ ਲੇਬਰ ਤੋਂ। ਬਹੁਤ ਵਧੀਆ ਮੱਕੀ ਸੀਗੀ, ਇਹ ਸਭ ਚੱਕਤੀ। ਇਹਨੂੰ ਕੋਈ ਸੁੰਡੀ ਨਹੀਂ ਹੈਗੀ ਆ, ਰਿਓ ਦੇ ਕਾਰਨਾਮੇ ਨੇ। ਪਤਾ ਨਹੀਂ ਕਿੰਨਾ ਕੁ ਰਿਓ ਸਿੱਟ ਕੇ ਗਿਆ। ਇੱਧਰਲਾ ਖੇਤ ਠੀਕ ਆ। ਇਹਦੇ 'ਚ ਕਲਾਮਾਤ ਕਰਕੇ ਗਿਆ ਰਿਓ ਦੀ। ਰਾਮੂ, ਚੱਕ ਥੈਲਾ, ਜਾ ਕੇ ਮੱਕੀ 'ਚ ਖਾਦ ਪਾਇਆ ਬਈ। ਆ ਪਵਾ ਲਾ ਰਾਮੂ ਤੋਂ ਖਾਦ। ਬੈਠ ਕੇ ਹੁਣ ਮੋੜਾਂ ਤੇ ਗੱਲਾਂ ਕਰੀ ਜਾਣੀਆਂ ਨੇ। ਉਹਦੀ ਮੱਕੀ ਬਹੁਤ ਵਧੀਆ ਯਾਰ। ਮੱਕੀ ਤਾਂ ਤੁਹਾਡੀ ਵੀ ਵਧੀਆ ਦੀ ਯਾਰ, ਪਰ ਉਹਨਾਂ ਤੁਹਾਡੇ ਆਪਦੇ ਕੋਰਸ ਕਰੇ ਨੇ। ਉਹ ਦੇਖੋ ਸਿਆੜੇ ਚੱਕਦਾ।